ਕਿ ਇਹ ਯਕਦਮ ਸੁੱਕੀ ਅੱਗ, ਲੱਕੜ ਥੱਲੇ ਸੁੱਕੇ ਪੱਤੇ ਨੇ, ਉਹਦੇ ਕਰਕੇ ਬਹੁਤ ਤੇਜ਼ੀ ਨਾਲ ਫੈਲ ਗਈ ਆ। ਬੂਟਿਆਂ ਦਾ ਨੁਕਸਾਨ ਉਹ ਵੀ ਹੋਇਆ। ਮੈਂ ਸਮਝਦਾ ਇਹਦੀ ਜਾਂਚ ਹੋਣੀ ਚਾਹੀਦੀ ਆ, ਕਿਉਂ ਇੱਥੇ ਇਹ ਗੱਲ ਹੋਈ ਸੀਗੀ, ਕਿੱਦਾਂ ਪੱਤੇ ਰੱਖੇ ਗਏ, ਕਿੱਦਾਂ ਅੱਗ ਲੱਗੀ। ਸ਼ਹਿਰ ਵਿੱਚ ਪੱਤਿਆਂ ਦੇ ਜਿਹੜੇ ਬਹੁਤ ਗ੍ਰੀਨਰੀ ਇਕੱਠੀ ਹੁੰਦੀ ਆ, ਉਹਦੇ ਪੱਤਿਆਂ ਨੂੰ ਸੁੱਟਣ ਵਾਸਤੇ ਕੋਈ ਪ੍ਰੋਪਰ ਜਗ੍ਹਾ ਨਾ ਹੋਣੀ।
ਮੋਹਾਲੀ 'ਚ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪਿੱਛੇ ਤਕਰੀਬਨ 43 ਏਕੜ 'ਚ ਫੈਲੇ Nature Park 'ਚ ਬੀਤੇ ਦਿਨ ਸੁੱਕੇ ਪੱਤਿਆਂ ਨੂੰ ਅੱਗ ਲੱਗਣ ਕਾਰਨ ਪਾਰਕ ਵਿਚਲੇ ਕਰੀਬ 150 ਤੋਂ 200 ਹਰੇ ਭਰੇ ਦਰਖਤ ਅਤੇ ਛੋਟੇ ਬੂਟੇ ਸੜ ਕੇ ਸੁਆਹ ਹੋ ਗਏ, ਜਿਸ ਕਾਰਨ ਵਾਤਾਵਰਨ ਪ੍ਰੇਮੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਅੱਜ ਜਿਹੜੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਮੋਹਾਲੀ ਦੇ Nature Park ਦੀਆਂ ਨੇ, ਜਿੱਥੇ ਕਿ ਅੱਗ ਲੱਗਣ ਕਾਰਨ ਕਾਫੀ ਫੁੱਲ ਬੂਟੇ ਅਤੇ ਦਰਖਤ ਨੁਕਸਾਨੇ ਗਏ ਨੇ। ਵਾਤਾਵਰਨ ਪ੍ਰੇਮੀਆਂ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਪਾਰਕ ਨੇੜੇ ਵੱਡੀ ਮਾਤਰਾ ਦੇ ਵਿੱਚ ਸੁੱਕੇ ਪੱਤੇ ਸੁੱਟੇ ਹੋਏ ਸਨ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਸੁੱਕੇ ਪੱਤਿਆਂ ਤੋਂ ਖਾਦ ਬਣਾਈ ਜਾਣੀ ਸੀ।
ਘਰ ਤੋਂ ਲਾ ਕੇ ਹਾਰਟੀਕਲਚਰ ਦੁਆਰਾ ਇਹਨਾਂ ਨੂੰ ਆਰਗੈਨਿਕ ਖਾਦ ਬਣਾਉਣੀ ਸੀ। ਉਸ ਵਾਸਤੇ ਪੱਤੇ ਸਿੱਟ ਸਿੱਟ ਕੇ ਇਹਨਾਂ ਨੇ ਅੰਬਾਰ ਲਾਤੇ ਇੱਥੇ। ਉਹਦੇ ਕੋਈ ਆਊਟਪੁੱਟ ਨਹੀਂ ਸੀ ਉਹਨਾਂ ਨੂੰ ਕਰਨ ਦੀ, ਇਹਨਾਂ ਨੇ ਅੱਗ ਲਾਤੀ, ਸਾੜ ਤੇ ਇਹਨਾਂ ਨੇ ਜਾਣ ਕੇ ਸਾਰੇ।
ਆਹ ਸਬੂਤ ਮਟਾਉਣ ਲਈ ਨਾ, ਵੇਖੋ, ਸਬੂਤ ਮਟਾਉਣ ਲਈ ਕਿਵੇਂ ਜੇਸੀਬੀ ਲੱਗੀਆਂ ਹੋਈਆਂ ਆ। ਕਦੀ ਪਾਣੀ ਨਹੀਂ ਬੂਟਿਆਂ ਨੂੰ ਪਾਉਂਦੇ, ਅੱਜ ਪਾਣੀ ਵਾਲੇ ਵੇਖੋ ਕਿਵੇਂ ਟਰੈਕਟਰ ਫਿਰ ਰਹੇ ਆ।
Nature Park 'ਚ ਜਿਹੜੀ ਅੱਗ ਲੱਗੀ ਆ, ਬੜੀ ਮੰਦਭਾਗੀ ਘਟਨਾ ਹੋਈ ਆ, ਕਿਉਂਕਿ ਉੱਥੇ ਪੱਤੇ ਬਹੁਤ ਸਾਰੇ ਇਕੱਠੇ ਸਨ ਔਰ ਉੱਥੇ ਕੋਈ ਨਾ ਕੋਈ ਨਸ਼ਈ ਜਿਹੜੇ ਹੁੰਦੇ ਨੇ ਉਹਨਾਂ ਵੱਲੋਂ ਜਾਂ ਕਿਸੇ ਨੇ ਸ਼ਰਾਰਤ ਜਾਣਬੁੱਝ ਕੇ ਸ਼ਰਾਰਤ ਜਿਹੜੀ ਕੀਤੀ ਆ, ਉਹਦੇ ਨਾਲ ਬਹੁਤ ਪੁਰਾਣੇ ਜਿਹੜੇ ਪੇੜ ਸਨ ਉਹਨਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ। ਮੈਂ ਅਧਿਕਾਰੀ ਨੂੰ ਵੀ ਸੁਣਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਨੇ ਸਾਰਿਆਂ, ਉਹਦੇ ਨਾਲ ਜਿਹੜਾ ਕੰਮ ਕੰਪਲੀਟ ਜਿਹੜਾ ਕੋਸ਼ਿਸ਼ ਹੋ ਰਹੀ ਸੀ, ਪਰ ਕਿਉਂਕਿ ਇਹ ਯਕਦਮ ਸੁੱਕੀ ਅੱਗ, ਲੱਕੜ ਥੱਲੇ ਸੁੱਕੇ ਪੱਤੇ ਨੇ, ਉਹਦੇ ਕਰਕੇ ਬਹੁਤ ਤੇਜ਼ੀ ਨਾਲ ਫੈਲ ਗਈ ਆ ਔਰ ਉਹਦੇ ਨਾਲ ਜਿਹੜੇ ਬੂਟਿਆਂ ਦਾ ਨੁਕਸਾਨ ਉਹ ਵੀ ਹੋਇਆ। ਮੈਂ ਸਮਝਦਾ ਇਹਦੀ ਜਾਂਚ ਹੋਣੀ ਚਾਹੀਦੀ ਆ, ਕਿਉਂ ਇੱਥੇ ਇਹ ਗੱਲ ਹੋਈ ਸੀਗੀ, ਕਿੱਦਾਂ ਪੱਤੇ ਰੱਖੇ ਗਏ, ਕਿੱਦਾਂ ਅੱਗ ਲੱਗੀ ਔਰ ਇਹਦੇ ਨਾਲ ਜਿੱਥੇ ਪੋਲੂਸ਼ਨ ਦਾ ਫੈਲਾਅ ਵਧਿਆ, ਕਿਉਂਕਿ ਬੇਸਿਕ ਚੀਜ਼ ਇਹ ਹੈ ਵੀ ਇਸ ਵੇਲੇ ਡੰਪਿੰਗ ਗਰਾਊਂਡ ਬੰਦ ਹੋਣ ਕਰਕੇ ਸ਼ਹਿਰ ਵਿੱਚ ਪੱਤਿਆਂ ਦੇ ਜਿਹੜੇ ਬਹੁਤ ਗ੍ਰੀਨਰੀ ਇਕੱਠੀ ਹੁੰਦੀ ਆ, ਉਹਦੇ ਪੱਤਿਆਂ ਨੂੰ ਸੁੱਟਣ ਵਾਸਤੇ ਕੋਈ ਪ੍ਰੋਪਰ ਜਗ੍ਹਾ ਨਾ ਹੋਣੀ, ਗਮਾਡਾ ਵੱਲੋਂ ਨਾ ਦੇਣੀ, ਉਹ ਸਾਰੇ ਚੱਕਰ ਕਰਕੇ ਥਾਂ ਥਾਂ 'ਤੇ ਅੱਜ ਜਿਹੜੀ ਤੰਗੀ ਆ ਰਹੀਆਂ ਨੇ। ਮੈਂ ਸਮਝਦਾ ਇਹਦੇ ਲਈ ਅਧਿਕਾਰੀਆਂ ਨੂੰ ਤੁਰੰਤ ਧਿਆਨ ਦੇਣਾ ਚਾਹੀਦਾ, ਨਾਲ ਗਮਾਡਾ ਨਾਲ ਦਖਲ ਦੇ ਕੇ ਔਰ ਇਹਦੇ ਵਿੱਚ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ, ਮੈਡਮ ਨੂੰ ਮੇਰੀ ਬੇਨਤੀ ਕਿ ਉਹ ਵਿੱਚ ਤਾਲਮੇਲ ਕਰਾ ਕੇ ਇਹਨਾਂ ਦਾ ਮਸਲੇ ਨੂੰ ਹੱਲ ਕਰਨ। ਧੰਨਵਾਦ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਨੁਕਸਾਨ ਦੀ ਭਰਪਾਈ ਕਿਵੇਂ ਹੋਵੇਗੀ, ਕਿਉਂਕਿ ਇੱਕ ਪਾਸੇ ਤਾਂ ਲਗਾਤਾਰ ਪ੍ਰਦੂਸ਼ਣ ਫੈਲ ਰਿਹਾ ਤੇ ਦੂਸਰੇ ਪਾਸੇ ਲਗਾਤਾਰ ਦਰਖਤਾਂ ਦੀ ਤੇ ਪੌਦਿਆਂ ਦੀ ਕਮੀ ਆ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਵਾਤਾਵਰਨ ਪ੍ਰੇਮੀਆਂ ਦੇ ਵੱਲੋਂ ਅਤੇ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਨਾਲ ਇਸ ਸਮੱਸਿਆ ਦਾ ਹੱਲ ਕੱਢਿਆ ਜਾਂਦਾ ਹੈ, ਕਿ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਮੁੜ ਤੋਂ ਦਰਖਤ ਲਗਾਏ ਜਾਣਗੇ ਤੇ ਵਾਤਾਵਰਨ ਪ੍ਰੇਮੀ ਅੱਗੇ ਕੀ ਨਿਰਣੇ ਲੈਣਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Nabaz e Punjab TV.